ਵੱਲ ਚੱਲੇ ਪਾਉਣ ਦੇ ਲਈ ਤਿਆਰ ਵਰ ਤਿਆਰ ਹੋ ਚੁੱਕੇ ਨੇ 101 ਮਰਜੀਬੜਿਆਂ ਦਾ ਜੱਥਾ ਜਿਹੜਾ ਆ ਉਹ ਦਿੱਲੀ ਵੱਲੋਂ ਕੂਚ ਕਰਨ ਦੇ ਲਈ ਬਿਲਕੁਲ ਤਿਆਰ ਹੋ ਚੁੱਕਿਆ ਤਸਵੀਰ ਦਿਖਾ ਰਹੇ ਆ ਤੁਹਾਨੂੰ ਕੁਝ ਹੀ ਸਕਿੰਟਾਂ ਦੇ ਵਿੱਚ ਜਿਹੜੇ ਕਿਸਾਨ ਇੱਥੋਂ ਅੱਗੇ ਵੱਲ ਕੂਚ ਕਰਨਗੇ ਜੋ ਪਹਿਲਾਂ ਤੋਂ ਅਸੀਂ ਐਲਾਨ ਕੀਤਾ ਹੋਇਆ ਸੀ ਕਿਸਾਨਾਂ ਦਾ ਤਾਂ ਅੱਜ ਉਸ ਐਲਾਨ ਤੋਂ ਬਾਅਦ ਜਿਹੜੇ ਨੇ ਕਿਸਾਨ ਦਿੱਲੀ ਵੱਲੋਂ ਕੂਚ ਕਰਨ ਦੇ ਲਈ ਬਿਲਕੁਲ ਤਿਆਰ ਹੋ ਚੁੱਕੇ ਨੇ ਆ ਲਾਈਨ ਜਿਹੜੀ ਬਣਾਈ ਹੋਈ ਆ ਮਰਜੀਬੜ 101 ਕਿਸਾਨ ਜਿਹੜੇ ਨੇ ਦਿੱਲੀ ਵੱਲ ਜਾਣ ਦੇ ਲਈ ਤਿਆਰੀਆਂ ਕਰ ਰਹੇ ਨੇ ਥੋੜੀ ਜਿਹੀ ਦੇਰ ਦੇ ਬਾਅਦ ਜਿਹੜੇ ਨੇ ਕਿਸਾਨ ਅੱਗੇ ਵੱਧਣਗੇ ਤੁਹਾਨੂੰ ਇੱਕ ਵਾਰ ਪੂਰੀ ਤਸਵੀਰ ਦਿਖਾਣੇ ਕਿੰਨਾ ਕਿ ਇੱਥੇ ਇਕੱਠ ਹੋ ਚੁੱਕਿਆ ਦੂਜੇ ਪਾਸੇ ਦੀ ਤਸਵੀਰ ਵੀ ਦਿਖਾਵਾਂਗੇ ਜਿਹੜਾ ਨੇ ਦੂਰ ਤੱਕ ਜਿਹੜੇ ਕਿਸਾਨ ਨਜ਼ਰ ਆ ਰਹੇ ਨੇ ਹਾਲਾਂਕਿ ਉਹ ਅੱਗੇ ਵੱਲ ਨਹੀਂ ਜਾਣਗੇ ਪਰ ਕਿਸਾਨ ਇੱਥੇ ਵਗਨੇ ਸ਼ੁਰੂ ਹੋ ਚੁੱਕੇ ਨੇ ਇੱਧਰ ਵੀ ਤੁਹਾਨੂੰ ਨਜ਼ਰ ਆ ਰਹੀਆਂ ਤਸਵੀਰਾਂ ਜਿਹੜੀਆਂ ਨੇ ਇੱਕ ਲਾਈਨਾਂ ਬਣਾ ਲਿੱਤੀਆਂ ਗਈਆਂ ਨੇ ਤਾਂ ਇਸ ਸੜਕ ਤੋਂ ਹੁਣ ਅੱਗੇ ਵੱਲ ਜਿਹੜੇ ਵਧਣਗੇ ਤਾਂ ਸਿਰਫ ਤੋਂ ਸਿਰਫ ਉਹ 101 ਮਰਜੀਬੜੇ ਕਿਸਾਨ ਜਿਹੜੇ ਨੇ ਅੱਗੇ ਜਾਣਗੇ ਜਿਨ੍ਹਾਂ ਦਾ ਨਾਮ ਅਨਾਉਂਸ ਕੀਤਾ ਹੋਇਆ ਤਾਂ ਉਹ ਕਿਸਾਨ ਜ਼ਗਾਤਾਰ ਜਿਹੜੇ ਨੇ ਉਹ ਅੱਗੇ ਵੱਲ ਹੁਣ ਜਾਣ ਦੀਆਂ ਤਿਆਰੀਆਂ ਕਰ ਚੁੱਕੇ ਆ ਸ਼ੁਰੂਆਤ ਹੋ ਚੁੱਕੀ ਆ ਕੁਝ ਹੀ ਮਿੰਟਾਂ ਦੇ ਵਿੱਚ ਕਿਸਾਨ ਅੱਗੇ ਵੱਲ ਵਧਣਗੇ ਤੇ ਦੂਜੇ ਪਾਸੇ ਬੈਰੀਗੇਡ ਜਿਹੜੇ ਲਗਾਏ ਹੋਏ ਨੇ ਉਸ ਤੋਂ ਪਾਰ ਪ੍ਰਸ਼ਾਸਨ ਦੀਆਂ ਕਿਹੋ ਜਿਹੀਆਂ ਤਿਆਰੀਆਂ ਉਹ ਤੁਹਾਨੂੰ ਪਹਿਲਾਂ ਵੀ ਦਿਖਾਈਆਂ ਸੀ ਹੁਣ ਫਿਰ ਤੋਂ ਪ੍ਰਸ਼ਾਸਨ ਜਿਹੜਾ ਆ ਤਿਆਰ ਵਰ ਤਿਆਰ ਨਜ਼ਰ ਆ ਰਿਹਾ ਤਾਂ ਲਗਾਤਾਰ ਤਸਵੀਰਾਂ ਦਿਖਾ ਰਹੇ ਹਾਂ ਤੁਹਾਨੂੰ ਕਿ ਕਿਸਾਨ ਜਿਹੜੇ ਨੇ ਅੱਗੇ ਵੱਲ ਜਾਣ ਦੇ ਲਈ ਤਿਆਰ ਹੋ ਚੁੱਕੇ ਨੇ ਥੋੜੀ ਹੀ ਦੇਰ ਦੇ ਬਾਅਦ ਕਿਸਾਨ ਜਿਹੜੇ ਅੱਗੇ ਵੱਲ ਤੁਰਨੇ ਜੋ ਪ੍ਰਸ਼ਾਸਨ ਨੇ ਕਿਸਾਨੋ ਕੋ ਖਰਿਆਣਾ ਮੈਂਟਰੀ ਕਰਨ ਦੇ ਲਈ ਤਾਂ ਇਹ ਜਿਹੜੇ ਕਿਸਾਨ ਅੱਗੇ ਵੱਲ ਜਾਣ ਦੇ ਲਈ ਤਿਆਰ ਪਰ ਤਿਆਰ ਨੇ ਤਸਵੀਰਾਂ ਇਹਨੇ ਤੁਹਾਨੂੰ ਕੀ ਕਿਸਾਨ ਕੁਛ ਇਸ ਕਿੰਟਾ ਦੇ ਵਿੱਚ ਕਿਸਾਨ ਲੀਡਰ ਵੀ ਨੇ ਤੇ ਜਿਨ੍ਹਾਂ ਨੇ ਗਲਾਂ ਦੇ ਵਿੱਚ ਹਾਰ ਪਾਏ ਨੇ ਤੇ ਬੈਗ ਵੀ ਪਾਏ ਹੋਏ ਨੇ ਬੈਗ ਦੇ ਵਿੱਚ ਸਮਾਨ ਤਾਂ ਤਿਆਰ ਹੋ ਚੁੱਕੇ ਨੇ ਅੱਗੇ ਵੱਲ ਬਦਲਣੇ ਸ਼ੁਰੂ ਹੋ ਚੁੱਕੇ ਨੇ ਥੋੜੀ ਜੀ ਦੇਰ ਦੇ ਬਾਅਦ ਕਿਸਾਨ ਬੈਰੀਗੇਡ ਤੱਕ ਪਹੁੰਚਣਗੇ ਦਾ ਬੈਰੀਗੇਡ ਉਹ ਪਾਰ ਪਹੁੰਚ ਪਾਉਣਗੇ ਜਾਂ ਨਹੀਂ ਇਹ ਉਹਨਾਂ ਦਾ ਸਮਾਂ ਦੱਸੇਗਾ ਪਰ ਕਿਸਾਨ ਜਿਹੜੇ ਨੇ ਅੱਗੇ ਵੱਲ ਜਾਣੇ ਸ਼ੁਰੂ ਹੋ ਚੁੱਕੇ ਨੇ ਤਾਂ ਇਹ ਤਸਵੀਰਾਂ ਨੇ ਪਹਿਲੀ ਇਹ ਤਸਵੀਰਾਂ ਤੁਹਾਨੂੰ ਦਿਖਾ ਰਿਹਾ ਕਿ ਕਿਸ ਤਰੀਕੇ ਦੇ ਨਾਲ ਇੱਕ ਸ਼ਾਂਤਮਈ ਤਰੀਕੇ ਦੇ ਨਾਲ ਕਿਸਾਨ ਜਿਹੜੇ ਨੇ ਉਹ ਤਿਆਰ ਨੇ ਸ਼ਾਂਤਮਈ ਤਰੀਕੇ ਦੇ ਨਾਲ ਕਿਸਾਨ ਅੱਗੇ ਵੱਲ ਜਾਣਗੇ ਮਰਜੀ ਬੜਿਆ ਜਿਹੜਾ ਜੱਥਾ ਸਰਪੰਨ ਸਿੰਘ ਪੰਦੇੜ ਜਿਹੜਾ ਆ ਉਹ ਅੱਗੇ ਕਿਸਾਨ ਲੀਡਰ ਰਹਾ ਹੈ ਸਾਰੇ ਉਹੀ ਗੱਲ ਕਹਿ ਰਹੇ ਕਿ ਬੜੀ ਸ਼ਾਂਤਮਈ ਤਰੀਕੇ ਦੇ ਨਾਲ ਅਸੀਂ ਅੱਗੇ ਜਾਣਾ ਆ ਸ਼ੁਰੂਆਤ ਹੋ ਚੁੱਕੀ ਕਿਸਾਨ ਅੱਗੇ ਵੱਲ ਜਾਣੇ ਸ਼ੁਰੂ ਹੋ ਚੁੱਕੇ ਨੇ 1 ਵਜੇ ਜੋ ਹੈ ਲਗਾਤਾਰ ਤੋਂ ਨੌ ਤਸਵੀਰਾਂ ਦਿਖਾ ਰਹੇ ਆ ਤਾ ਅੱਗੇ ਵੱਲ ਜਾਣੇ ਸ਼ੁਰੂ ਹੋ ਚੁੱਕੇ ਨੇ ਕਿਸਾਨ ਕਿਸਾਨ ਅੱਗੇ ਵੱਲ ਬੋਲਾ ਤੁਸੀਂ ਦੇਖ ਹੀ ਰਹੇ ਹੋ ਤਿਆਰੀਆਂ আর ਹੌਸਲੇ ਬਲੰਦ ਨੇ ਅੱਗੇ ਦੂਜੇ ਪਾਸੇ ਵੀ ਕਹਿੰਦੇ ਪੂਰੀ ਤਿਆਰੀ ਆ ਦੇਖੋ ਹਮੇਸ਼ਾ ਤੋਂ ਲੜਾਈ ਬਾਬਰਕਿਆਂ ਦੀ ਬਾਬੇ ਕਿਆਂ ਦੇ ਨਾਲ ਚੱਲਦੀ ਆਈ ਹੈ ਲੜਾਈ ਉਹੀ ਹੈ ਅੱਜ ਗੁਰਤੇਗ ਬਹਾਦਰ ਜੀ ਦਾ ਸ਼ਹੀਦੀਪੁਰ ਵੀ ਆ ਤੁਸੀਂ ਦੇਖਣ ਨੂੰ ਮਿਲੂਗਾ ਕਿ ਦਿੱਲੀ ਦੇ ਤਖਤ ਤੇ ਅੱਜ ਵੀ ਔਰੰਗਜ਼ੇ ਬੈਠਾ ਹੈ ਤੇ ਪੰਜਾਬ ਦੀ ਧਰਤੀ ਤੋਂ ਅੱਜ ਵੀ ਕਿਸਾਨ ਆ ਗੁਰੂ ਤੇਗ ਬਹਾਦਰ ਜੀ ਦੇ ਪੈਰੋਕਾਰ ਸ਼ਾਨਤ ਸਿੰਘ ਸਾਹਿਬ ਬਿਲਕੁਲ ਬਿਲਕੁਲ ਤਾਂ ਇਹ ਦੇਖ ਸਕਦੇ ਹੋ ਤਸਵੀਰਾਂ ਸਤਨਾਬਾਹ ਗੁਰੂ ਦਾ ਜਾਪ ਕਰਦੇ ਹੋਏ ਕਿਸਾਨ ਅੱਗੇ ਵੱਲ ਬਦਰੇ ਨੇ ਤਸਵੀਰਾਂ ਦੇ ਵਿੱਚ ਨਜ਼ਰ ਆ ਰਿਹਾ ਕਿ ਕਿਸਾਨ ਅੱਗੇ ਵੱਧ ਰਹੇ ਥੋੜੀ ਜਿਹੀ ਦੇਰ ਦੇ ਬਾਅਦ ਬੈਰੀਕੇਡ ਦੇ ਕੋਲ ਕਿਸਾਨ ਪਹੁੰਚ ਜਾਣਗੇ ਕੁਝ ਜਿਹੀ ਦੇਰ ਦੇ ਬਾਅਦ ਕਿਸਾਨ ਬੈਰੀਕੇਡ ਕੋਲ ਪਹੁੰਚਣਗੇ ਤੁਹਾਨੂੰ ਤਸਵੀਰਾਂ ਦਿਖਾ ਰਹੇ ਆ ਕਿ ਆਖਰ ਹੌਸਲੇ ਪਾਕਿਸਤਾਨਾਂ ਦੇ ਬਹੁਤ ਜ਼ਿਆਦਾ ਨੇ ਤਸਵੀਰਾਂ ਦੇ ਵਿੱਚ ਨਜ਼ਰ ਆ ਰਿਹਾ ਸੱਤਾਂ ਵਾਹਗੁਰੂ ਦਾ ਜਾਪ ਕਰਦੇ ਹੋਏ ਕਿਸਾਨ ਅੱਗੇ ਵੱਲ ਜਾ ਰਹੇ ਨੇ ਦੂਜੇ ਪਾਸੇ ਦੀਆਂ ਇਹ ਤਸਵੀਰਾਂ ਰਖਾਵਾਂਗੇ ਪ੍ਰਸ਼ਾਸਨ ਦੀਆਂ ਕਿਸ ਤਰੀਕੇ ਦੀਆਂ ਤਿਆਰੀਆਂ ਨੇ ਪ੍ਰਸ਼ਾਸਨ ਵੀ ਤਿਆਰ ਆ ਹ ਇਹ ਅੱਗੇ ਵੱਲ ਜਰਾ ਮਰਜੀਬੜਾਂ ਦਾ ਜੱਥਾ ਵੱਗਣਾ ਸ਼ੁਰੂ ਹੋ ਚੁੱਕਿਆ ਆ ਸ਼ੰਭੂ ਬਾਰਡਰ ਤੇ ਕੀ ਮਾਹੌਲ ਰਹਿੰਦਾ ਆ ਸ਼ੰਭੂ ਬਾਰਡਰ ਦੇ ਉੱਤੇ ਥੋੜੀ ਦੇਰ ਦੇ ਬਾਅਦ ਤਾਂ ਇਹ ਤਸਵੀਰਾਂ ਕਿਸਾਨ ਜਿਹੜੇ ਨੇ ਮਰਜੀਬੜਾਂ ਦਾ ਜੱਥਾ ਅੱਗੇ ਵੱਲ ਜਾਣਾ ਸ਼ੁਰੂ ਹੋ ਚੁੱਕਿਆ ਦੂਜੇ ਵਾਸਤੇ ਪ੍ਰਸ਼ਾਸਨ ਵੀ ਤਿਆਰ ਵਰ ਤਿਆਰ ਹੈ ਪ੍ਰਸ਼ਾਸਨ ਦੀਆਂ ਤਿਆਰੀਆਂ ਨੇ ਕੀ ਕਿਹਾ ਜੇ ਇੱਥੇ ਮਾਹੌਲ ਰਹਿਣ ਵਾਲਾ ਆਏ ਜਿਹੜੀ ਆ ਤਾਰ ਲਗਾਏਗੀ ਉਸ ਤੋਂ ਅੱਗੇ ਹੁਣ ਕਿਸਾਨ ਜਿਹੜੇ ਨੇ ਆ ਚੁੱਕੇ ਨੇ ਪ੍ਰਸ਼ਾਸਨ ਦੇ ਵੱਲੋਂ ਹਜੇ ਤੱਕ ਕੋਈ ਕਾਰਵਾਈ ਨਹੀਂ ਕੀਤੀ ਕੀ ਪ੍ਰਸ਼ਾਸਨ ਦੇ ਵੱਲੋਂ ਕੋਈ ਕਾਰਵਾਈ ਕੀਤੀ ਜਾਵੇਗੀ ਕੁਚੀਸ ਕਿੰਦਰੋਂ ਦਾ ਚਾਹ ਕਲੀਅਰ ਹੋ ਜਾਵੇਗਾ ਕਿਸਾਨ ਜਿਹੜੇ ਅੱਗੇ ਆ ਚੁਪਕੇ ਨੇ ਬਿਲਕੁਲ ਨਜ਼ੀਬ ਹੋ ਚੁੱਕੇ ਨੇ ਬਾਬਾ ਜੀ ਅੱਗੇ ਵੱਲ ਜਾ ਰਹੇ ਹੋ ਕੀ ਕਹਿੰਦੇ ਹਾਂਜੀ ਅੱਗੇ ਵੱਲ ਜਾ ਕੇ ਲੱਗੇ ਜਾ ਰਹੇ ਅੱਗੇ ਜਾਵਾਂਗੇ ਰੰਗਾਗੇ ਪਾਰ ਕਰਾਂਗੇ ਹਾਂ ਰੰਗ ਹੁਣ ਜੱਜਵੇ ਪੂਰੇ ਨਹੀਂ ਹਾਂਜੀ ਪੂਰੇ ਜੱਜਵੇ ਆ ਪਾਕਿਸਤਾਨ ਬਿਲਕੁਲ ਰਜ਼ੀਕ ਬੈਰੀਗੇਡ ਤਾਰ ਰਹੇ ਤਸਵੀਰਾਂ ਬੈਰੀਕੇਡ ਦੇ ਕੋਲ ਕਿਸਾਨ ਪਹੁੰਚ ਚੁੱਕੇ ਨੇ ਨਜ਼ਰ ਆ ਰਹੇ ਬਿਲਕੁਲ ਬੈਰੀਕੇਡ ਪਾਰ ਕਰਨ ਦੀ ਕੋਸ਼ਿਸ਼ ਜਿਹੜੀ ਕਿਸਾਨਾਂ ਦੇ ਵੱਲੋਂ ਬੈਰੀਕੇਡ ਤੋੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਆ ਕਿਸਾਨਾਂ ਦੇ ਵੱਲੋਂ ਬੈਰੀਕੇਡ ਹਟਾ ਦਿੱਤੇ ਗਏ ਨੇ ਕਿਸਾਨਾਂ ਦੇ ਵੱਲੋਂ ਬੈਰੀਕੇਡ ਹਟਾ ਦਿੱਤੇ ਗਏ ਨੇ ਕਿਸਾਨਾਂ ਦੇ ਵੱਲੋਂ ਥੋੜੀ ਜਿਹਾ ਬੈਰੀਕੇਡ ਹਟਾਰੇ ਨੇ ਕਿਸਾਨ ਥੋੜੀ ਜਿਹਾ ਬਾਅਦ ਉਧਰੋਂ ਵੀ ਕੋਈ ਕਾਰਵਾਈ ਹੋ ਸਕਦੀ ਹੈ ਜਿਸ ਤਰੀਕੇ ਦੇ ਨਾਲ ਉਹਨਾਂ ਦੇ ਵੱਲੋਂ ਹੈਲਮਟ ਲਏ ਗੋਨੇ ਸਕਦਾ ਹੈ ਕਿ ਹੰਝੂ ਗੈਸ ਦੇ ਗੋਲੇ ਛੱਡੇ ਜਾਣਗੇ ਹੰਝੂ ਗੈਸ ਦੇ ਗੋਲੇ ਛੱਡਣ ਦੀਆਂ ਤਿਆਰੀਆਂ ਜਿਹੜੀਆਂ ਨੇ ਪੂਰੀਆਂ ਲੱਗ ਰਹੀਆਂ ਨੇ ਪਰ ਇੱਧਰ ਬੈਰੀਕੇਟ ਜਿਹੜੇ ਨੇ ਹਟਾ ਦਿੱਤੇ ਗਏ ਨੇ ਕਿਸਾਨਾਂ ਦੇ ਵੱਲੋਂ ਬੈਰੀਕੇਟ ਹਟਾ ਕੇ ਅੱਗੇ ਜਾਣ ਦੀਆਂ ਕੋਸ਼ਿਸ਼ਾਂ ਹਲੇ ਪਹਿਲਾ ਪੜਾ ਹਲੇ ਪਹਿਲਾ ਪੜਾ ਜਿਹੜਾ ਆ ਕਿਸਾਨ ਪਾਰ ਕਰ ਰਹੇ ਨੇ ਪਹਿਲਾ ਪੜਾ ਪਾਰ ਕਰਦੇ ਹੋਏ ਕਿਸਾਨ ਹਲੇ ਅੱਗੇ ਹੋਰ ਵੀ ਬਹੁਤ ਜ਼ਿਆਦਾ ਲੇਹਰਾਂ ਨੇ ਬਹੁਤ ਜ਼ਿਆਦਾ ਬੈਰੀਕੇਟ ਨੇ ਪਹਿਲਾ ਪੜਾ ਪਾਰ ਕਰਕੇ ਕਿਸਾਨ ਅੱਗੇ ਕਿਸਾਨ ਜਿਹੜੇ ਨੇ ਦਿੱਲੀ ਵੱਲ ਚਾਲੇ ਪਾਉਣ ਦੇ ਲਈ ਤਿਆਰ ਵਰ ਤਿਆਰ ਹੋ ਚੁੱਕੇ ਨੇ 101 ਮਰਜੀਬੜਿਆਂ ਦਾ ਜੱਥਾ ਜਿਹੜਾ ਆ ਉਹ ਦਿੱਲੀ ਵੱਲ ਨੂੰ ਕੂਚ ਕਰਨ ਦੇ ਲਈ ਬਿਲਕੁਲ ਤਿਆਰ ਹੋ ਚੁੱਕਿਆ ਤਸਵੀਰ ਦਿਖਾ ਰਹੇ ਆ ਤੁਹਾਨੂੰ ਕੁਝ ਹੀ ਸਕਿੰਟਾਂ ਦੇ ਵਿੱਚ ਜਿਹੜੇ ਕਿਸਾਨ ਇੱਥੋਂ ਅੱਗੇ ਵੱਲ ਕੂਚ ਕਰਨਗੇ ਜੋ ਪਹਿਲਾਂ ਤੋਂ ਹੀ ਐਲਾਨ ਕੀਤਾ ਹੋਇਆ ਸੀ ਕਿਸਾਨਾਂ ਦਾ ਤਾਂ ਅੱਜ ਉਸ ਐਲਾਨ ਤੋਂ ਬਾਅਦ ਜਿਹੜੇ ਨੇ ਕਿਸਾਨ ਦਿੱਲੀ ਵੱਲ ਨੂੰ ਕੂਚ ਕਰਨ ਦੇ ਲਈ ਬਿਲਕੁਲ ਤਿਆਰ ਹੋ ਚੁੱਕੇ ਨੇ ਆ ਲਾਈਨ ਜਿਹੜੀ ਬਣਾਈ ਹੋਈ ਆ ਮਰਜੀਬੜ 101 ਕਿਸਾਨ ਜਿਹੜੇ ਨੇ ਦਿੱਲੀ ਵੱਲ ਜਾਣ ਦੇ ਲਈ ਤਿਆਰੀਆਂ ਕਰ ਰਹੇ ਨੇ ਥੋੜੀ ਜਿਹੀ ਦੇਰ ਦੇ ਬਾਅਦ ਜਿਹੜੇ ਨੇ ਕਿਸਾਨ ਅੱਗੇ ਵੱਲ ਵਧਣਗੇ ਤੁਹਾਨੂੰ ਇੱਕ ਵਾਰ ਪੂਰੀ ਤਸਵੀਰ ਦਿਖਾਣੇ ਕਿੰਨੇ ਕਿ ਇੱਥੇ ਇਕੱਠ ਹੋ ਚੁੱਕਿਆ ਦੂਜੇ ਪਾਸੇ ਦੀ ਤਸਵੀਰ ਵੀ ਦਿਖਾਵਾਂਗੇ ਕਿੰੜਾ ਨਾ ਦੂਰ ਤੱਕ ਜਿਹੜੇ ਕਿਸਾਨ ਨਜ਼ਰ ਆ ਰਹੇ ਨੇ ਹਾਲਾਂਕਿ ਉਹ ਅੱਗੇ ਵੱਲ ਨਹੀਂ ਜਾਣਗੇ ਪਰ ਕਿਸਾਨ ਇੱਥੇ ਵਧਣੇ ਸ਼ੁਰੂ ਹੋ ਚੁੱਕੇ ਨੇ ਇੱਧਰ ਵੀ ਤੁਹਾਨੂੰ ਨਜ਼ਰ ਆ ਰਹੀਆਂ ਤਸਵੀਰਾਂ ਜਿਹੜੀਆਂ ਨੇ ਇੱਕ ਲਾਈਨਾਂ ਬਣਾ ਲਿੱਤੀਆਂ ਗਈਆਂ ਨੇ ਤਾਂ ਇਸ ਸੜਕ ਤੋਂ ਹੁਣ ਅੱਗੇ ਵੱਲ ਜਿਹੜੇ ਵਧਣਗੇ ਤਾਂ ਸਿਰਫ ਤੋਂ ਸਿਰਫ ਉਹ 101 ਮਰਜੀਬੜੇ ਕਿਸਾਨ ਜਿਹੜੇ ਨੇ ਅੱਗੇ ਜਾਣਗੇ ਜਿਨ੍ਹਾਂ ਦਾ ਨਾਮ ਅਨਾਉਂਸ ਕੀਤਾ ਹੋਇਆ ਤਾਂ ਉਹ ਕਿਸਾਨ ਜ਼ਗਾਤਾਰ ਜਿਹੜੇ ਨੇ ਉਹ ਅੱਗੇ ਵੱਲ ਹੁਣ ਜਾਣ ਦੀਆਂ ਤਿਆਰੀਆਂ ਕਰ ਚੁੱਕੇ ਨੇ ਸ਼ੁਰੂਆਤ ਹੋ ਚੁੱਕੀ ਆ ਕੁਝ ਹੀ ਮਿੰਟਾਂ ਦੇ ਵਿੱਚ ਕਿਸਾਨ ਅੱਗੇ ਵੱਲ ਵਧਣਗੇ ਤੇ ਦੂਜੇ ਪਾਸੇ ਬੈਰੀਗੇਡ ਜਿਹੜੇ ਲਗਾਏ ਹੋਏ ਨੇ ਉਸ ਤੋਂ ਪਾਰ ਪ੍ਰਸ਼ਾਸਨ ਦੀਆਂ ਕਿਹੋ ਜਿਹੀਆਂ ਤਿਆਰੀਆਂ ਤੁਹਾਨੂੰ ਪਹਿਲਾਂ ਵੀ ਦਿਖਾਈਆਂ ਸੀ ਹੁਣ ਫਿਰ ਤੋਂ ਪ੍ਰਸ਼ਾਸਨ ਜਿਹੜਾ ਹੈ ਤਿਆਰ-ਵਰ ਤਿਆਰ ਨਜ਼ਰ ਆ ਰਿਹਾ ਤਾਂ ਲਗਾਤਾਰ ਤਸਵੀਰਾਂ ਦਿਖਾ ਰਹੇ ਹਾਂ ਤੁਹਾਨੂੰ ਕਿ ਕਿਸਾਨ ਜਿਹੜੇ ਨੇ ਅੱਗੇ ਵੱਲ ਜਾਣ ਦੇ ਲਈ ਤਿਆਰ ਹੋ ਚੁੱਕੇ ਨੇ ਥੋੜੀ ਹੀ ਦੇਰ ਦੇ ਬਾਅਦ ਕਿਸਾਨ ਜਿਹੜੇ ਅੱਗੇ ਵੱਲ ਤੁਰਨ ਜੋ ਪ੍ਰਸ਼ਾਸਨ ਨੇ ਕਿਸਾਨੋ ਕੋ ਹਰਿਆਣਾ ਮਹਿੰਦੀ ਕਰਨ ਲਈ ਤਾਂ ਇਹ ਜਿਹੜੇ ਕਿਸਾਨ ਅੱਗੇ ਵੱਲ ਜਾਣ ਦੇ ਲਈ ਤਿਆਰ ਪਰ ਤਿਆਰ ਨੇ ਤਸਵੀਰਾਂ ਇਹਨੇ ਤੁਹਾਨੂੰ ਕਿ ਕਿਸਾਨ ਕੁਝ ਸਕਿੰਟਾਂ ਦੇ ਵਿੱਚ ਕਿਸਾਨ ਲੀਡਰ ਵੀ ਨੇ ਤੇ ਜਿਨ੍ਹਾਂ ਨੇ ਗਲਾਂ ਦੇ ਵਿੱਚ ਹਾਰ ਪਾਏ ਨੇ ਤੇ ਬੈਗ ਵੀ ਪਾਏ ਹੋਏ ਨੇ ਬੈਗ ਦੇ ਵਿੱਚ ਸਮਾਨ ਆ ਤਾਂ ਤਿਆਰ ਹੋ ਚੁੱਕੇ ਨੇ ਅੱਗੇ ਵੱਲ ਵੱਧਨੇ ਸ਼ੁਰੂ ਹੋ ਚੁੱਕੇ ਨੇ ਥੋੜੀ ਜਿਹੀ ਦੇਰ ਦੇ ਬਾਅਦ ਕਿਸਾਨ ਬੈਰੀਗੇਡ ਤੱਕ ਪਹੁੰਚਣਗੇ ਦਾ ਬੈਰੀਗੇਡ ਤੇ ਪਾਰ ਪਹੁੰਚ ਪਾਉਣਗੇ ਜਾਂ ਨਹੀਂ ਇਹ ਉਹਨਾਂ ਦਾ ਸਮਾਂ ਦੱਸੇਗਾ ਪਰ ਕਿਸਾਨ ਜਿਹੜੇ ਨੇ ਅੱਗੇ ਵੱਲ ਜਾਣੇ ਸ਼ੁਰੂ ਹੋ ਚੁੱਕੇ ਨੇ ਤਾਂ ਤਸਵੀਰਾਂ ਨਾਲ ਪਹਿਲੇ ਤਸਵੀਰਾਂ ਤੁਹਾਨੂੰ ਦਿਖਾ ਰਹੇ ਕਿ ਕਿਸ ਤਰੀਕੇ ਦੇ ਨਾਲ ਇੱਕ ਸ਼ਾਂਤਮਈ ਤਰੀਕੇ ਦੇ